ਲਓ ਕਿਸਾਨ ਵੀਰੋ, ਆਪਾਂ ਅੱਜ ਖਾਦ ਪਾਉਣ ਦਾ ਆਪਣਾ ਦੂਸਰਾ ਦਿਨ ਸ਼ੁਰੂ ਕਰਨ ਲੱਗੇ ਆ। ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਹੁਣ ਤੁਹਾਨੂੰ ਜਿੱਦਾਂ ਜਿੱਦਾਂ ਸਾਰੀ ਦਿਹਾੜੀ ਦੀ ਡੇਲੀ ਰੂਟੀਨ ਹੋਈ ਤਾਂ ਦੱਸਾਂ ਕਿੰਨੀ ਖਾਦ ਪੈ ਗਈ, ਕਿੰਨੇ ਵਜੇ ਲੱਗੇ। ਹੁਣ ਇਸ ਟਾਈਮ ਆਪਣਾ ਵੱਜ ਗਿਆ ਵਾ ਛੇ ਵੱਜ ਗਏ ਆ। ਧੁੱਪ ਬਹੁਤ ਚੜੀ ਪਈ, ਫੇਰ ਵੇਖੋ ਐਂ ਲੱਗਦਾ ਜਿਵੇਂ ਟਾਈਮ ਆਉਂਦਾ ਹੁੰਦਾ। ਗਾੜੀ ਵਾਲੀ ਟਰਾਲੀ, ਮਗਰ ਆਪਣਾ ਟਰੈਕਟਰ। ਰਾਹ ਪੂਰਾ ਪੂਰਾ ਬੜਾ ਚੌੜਾ ਰਾਹ, ਪਰ ਫਿਰ ਵੀ ਇਹ ਚੱਕਾ ਜਿਹਾ ਆਉਂਦਾ ਪੂਰਾ ਪੂਰਾ ਹੀ ਆ।
ਪੰਜ।
ਆਪਾਂ ਪਹੁੰਚ ਗਏ ਮੋਟਰ ਤੇ, ਤੇ ਹੁਣ ਖਾਦ ਰਲਾ ਕੇ ਸੱਤ ਬੋਰੇ ਪੈ ਜਾਣੇ ਇਹਦੇ 'ਚ।
ਬੋਰੇ ਪੈਂਦੇ ਓਦਾਂ।
ਸੱਤਾਂ ਕਿੱਲੇ ਦੀ ਰਲਾ ਕੇ ਇੱਕ ਵਾਰ ਭਰ ਦੋ, ਮੁੜ ਕੇ ਫਿਰ ਮਗਰ ਲੈ ਕੇ ਆ ਜਾਓ।
ਹਾਂ, ਮੁੜ ਕੇ ਮੈਦਾਨ ਲੱਭ ਬਲੇਡ।
ਆ ਵੇਖੋ ਆਪਣੀ ਮੋਟਰ ਦੇ ਛਾਂ, ਇਹ ਪਿਲਕਣ ਦਾ ਰੁੱਖ ਬਹੁਤ ਵਧੀਆ ਛਾਂ ਨੂੰ। ਬਲੇਡ ਜੱਦੇ ਦੇ ਨਾਲ ਟਾਂਕੇ ਜਾਈਦਾ ਹੁੰਦਾ, ਮੁੜ ਕੇ ਪੈਰ ਪੂਰ ਚ ਵੱਜ ਗਿਆ ਕਿਸੇ ਦੇ।
ਉਹ ਮੈਂ ਦੁਕਾਨ ਮਾਣੇ ਦੀ ਸ਼ੈ ਨਹੀਂ ਲੱਭਦੀ ਨਹੀਂ ਕਿੱਥੇ।
ਮਾਣੇ ਨੂੰ ਐਂ ਸੁੱਟ ਕਿੱਥੇ ਨੇ। ਤੇ ਇੱਕ ਗੱਲ ਦਾ ਜ਼ਰੂਰ ਮੇਰੇ ਵੀਰ ਧਿਆਨ ਰੱਖਿਆ ਕਰੋ, ਜਦੋਂ ਖਾਦ ਪਾਉਣੀ ਉਦੋਂ ਪਾਣੀ ਜਿਹੜਾ ਵਿੱਚ ਬਹੁਤ ਘੱਟ ਹੋਵੇ ਖੱਤੇ ਦੇ, ਫਿਰ ਆਪਾਂ ਨੂੰ ਪੂਰੀ।
ਫੜੇ। ਫੇਰ ਬੁੱਗੇ ਸੱਤ ਬੋਰੇ ਲਿਆਉਣੇ।
ਆਇਆ ਆਪਾਂ ਚੱਲੀਏ, ਇਹਨਾਂ ਨੇ ਪਾ ਦੇਣਾ ਚੁੱਕ ਕੇ।
ਪਾਓਗੇ ਤੁਸੀਂ?
ਹਾਂ, ਹੋਰ ਉਹਨਾਂ ਨੇ
ਦੋਵੇਂ ਦੇ। ਓਏ ਰ- ਕਿੰਨੂੰ ਛੱਡ ਸੁਨੀਲ ਨੂੰ।
ਨਹੀਂ ਨਹੀਂ,
ਨਹੀਂ, ਮੈਂ ਚੱਲਿਆ, ਮੈਂ ਵੀ
ਹਾਂ,
ਉਹ ਵੇ ਅੰਗਰੇਜ਼ ਦਾ ਜੋ ਬਣੇਗਾ ਇੱਥੇ।
ਚੱਲਦਾ ਤੁਹਾਡੇ ਨਾਲ। ਪਾਣੀ ਪੂਣੀ ਪੀਏ ਯਾਰ।
ਉਹ ਮੋਬਾਈਲ ਦੇਖ ਕੇ ਜਾਣਾ, ਪਾ ਦਿਓ ਮੜਾ ਜਿਹਾ, ਕੀ ਹੋ ਚੱਲਾ।
ਜਾ ਚੱਲ ਜਾ ਸੁਨੀਲ, ਤੂੰ ਵੀ ਨਾਲ ਬੋਰੇ ਭਰੋ।
ਤੂੰ ਭਰਾ ਦੇਗਾ, ਪਵਾ ਦੇਗਾ।
ਮੈਂ ਹਾਂ ਮੈਂ ਨਾ ਮਾਣਾ ਪਾ ਚਾਚੂ ਪਾ ਦਿੰਦੇ। ਮੈਂ ਚਾਚੂ ਆਇਆ ਤੂੰ।
ਚੱਲ ਚੱਲ, ਜਾਓ ਜਾਓ ਜਾਓ, ਬੋਰੇ ਭਰੋ।
ਜਾਓ ਜੀ,
ਕਿਉਂਕਿ ਉਹਦੇ ਬ- ਬੋਰੇ ਕੋ- ਬੋਰੇ ਖੋਲਿਓ।
ਬੋਰੇ ਭਰ ਦਿਓ ਤੇ ਖੋਲ ਦਿਓ ਉਹਨੂੰ।
ਹੋਰ ਹੁਣ ਕਿੰਨੇ ਸੁੱਟੀਏ?
ਪੰਜਾਂ ਦਾ ਸੁੱਟ ਲਿਓ, ਪੰਜਾਂ ਚੌਂ ਦਾ।
ਪੰਜਾਂ ਪੰਜਾਂ ਦੇ ਹੀ ਵਾਹ ਪਾਈ ਜਾਣਾ ਯਾਰ।
ਪੰਜਾਂ ਪੰਜਾਂ ਦਾ ਹੀ।
ਹਾਂ।
ਹਾਂ,
ਓਏ ਸੱਤਾਂ ਦਾ ਸੁੱਟ ਲਿਓ, ਮਸ਼ੀਨ ਉੱਥੇ ਲਾਗੇ ਚੱਲ ਜਣੀ, ਮਸ਼ੀਨ ਭਰ ਲਾਂਗੇ।
ਪੱਲੀ ਛੋਟੀ।
ਭਰ ਕੇ ਫੇਰ ਛੱਡ
ਭੈਣ ਲੱਗਾ।
ਅੰਗਰੇਜ਼ ਮੱਖੀ ਪੂੰਗਾ ਹੀ ਖਾ ਗਿਆ ਆਪਾਂ।
ਹੂੰ।
ਆਹੋ, ਜਾਲ ਹੈਗਾ ਘਰੇ, ਜਾਲ ਦਾ।
ਹੋ ਇਹਦੇ ਮਗਰਲੇ ਬੰਨੇ ਪੌੜੀ ਲਵਾਈਏ ਹਨਾ, ਥੱਲੇ ਨੀਵਾਂ ਬਣਾਉਣਾ ਪੈਣਾ ਨਾ, ਖਾਦ ਵੀ ਖਿਲਰੇ ਜਿਹੜੀ। ਆਹੋ, ਮੈਂ ਸ਼ਕਤੀਮਾਨ ਵਾਲੇ ਵੀਰਾਂ ਨੂੰ ਰਿਕਵੈਸਟ ਕਰਦਾ ਵਾਂ ਵੀ ਯਾਰ ਇਹਦੇ ਨਾਲ ਥੋੜਾ ਜਿਹਾ ਥੱਲੇ ਇਹ ਤਰੀਕੇ ਨਾਲ ਸਟੈਂਡ ਬਣਵਾਈਏ ਯਾਰ, ਤੋੜੇ ਪਾਉਣੇ ਬਹੁਤ ਔਖੇ ਹੁੰਦੇ ਆ, ਨਹੀਂ ਤੇ ਬੰਦਾ ਇੱਕ ਸਪੇਅਰ ਉੱਤੇ ਰੱਖਣਾ ਪੈਂਦਾ। ਹੁਣ ਕਈ ਬਣਾਉਂਦੇ ਆ ਤਲਵੰਡੀ ਭਾਈ, ਉਹ ਥੱਲੇ ਸਟੈਂਡ ਲਾ ਦਿੰਦੇ ਆ। ਇਹ ਜ਼ਰੂਰ ਨਿਗਾਹ ਰੱਖੋ ਮੇਰੇ ਵੀਰ, ਬੰਦਿਆਂ ਨੂੰ ਥੋੜੀ ਜਿਹੀ ਤੰਗੀ ਆਉਂਦੀ ਆ। ਬੰਦੇ ਹੈਗੇ ਆ ਸਾਰੇ ਮੇਰੇ ਨਾਲ ਪੰਜ ਫੁੱਟ ਚਾਰ ਕੁ ਇੰਚ ਵਾਲੇ, ਔਖਾ ਹੋ ਜਾਂਦਾ ਉਹਨਾਂ ਨੂੰ ਕੰਮ। ਅੱਜ ਅਸੀਂ ਹੁਣ ਸਵੇਰੇ ਲੱਗੇ ਸੀ ਤੇ ਚਾਲੀ ਕਿੱਲੇ ਥਾਂ ਜਿਹੜਾ ਵਾ ਕੱਢਤਾ ਵਾ, ਬਹੁਤ ਵਧੀਆ ਫਾਇਦਾ ਵਾ। ਬਾਰਾਂ ਬਾਰਾਂ ਵਜੇ ਤੱਕ ਪਾਵਾਂਗੇ, ਮੁੜ ਕੇ ਫੇਰ ਰੈਸਟ ਮਾਰਾਂਗੇ, ਸੌ ਬੰਦੇ ਸੌਣ ਸੌਣਗੇ ਤੇ ਫੇਰ ਲੱਗਾਂਗੇ ਸ਼ਾਮਾਂ ਨੂੰ। ਬਹੁਤ ਵਧੀਆ ਨਜ਼ਾਰਾ ਆਈ ਜਾਂਦਾ ਵਾ। ਹੋ ਗਏ ਹੁਣ ਸੱਜਣਾ। ਆਹ ਵੇਖੋ ਆਪਣੀ ਮੋਟਰ ਦੇ ਰੁੱਖ।
ਉਹ ਵੀ ਫਾਇਦਾ ਲਿਆ ਕੇ ਨਾ ਨਾ ਪਿੰਡ ਤੇ ਇਹਨੂੰ ਕਿਸੇ ਦਿਨ
ਹੁਣ ਅੱਜ ਵਿਹਲੇ ਥੋੜਾ ਜਿਹਾ,
ਚਾਹ ਲੈਣ ਦੇ ਦਿਨ ਮਾਤ ਬਾਬਾ ਪਿੰਡ ਗਏ।
ਅਸੀਂ ਕਿਹਾ ਚੱਲ ਨਾਲੇ ਗਰਮੀ ਬੜੀ, ਅੱਜ ਰਗੜਾ ਲਾਉਨੇ ਆ। ਅੱਜ ਲਾਉਨੇ ਆ ਸਵਰਗਾਂ ਦੀ ਪੁਰੀ ਤੇ ਰਗੜਾ।
ਨਹੀਂ ਲੈ ਪਾਣੀ ਓਏ।
ਚੌਂਕਾ ਸਾਫ ਕਰੀਏ।
ਹੁਣ ਅਸੀਂ ਸਵਰਗਾਂ ਦੀ ਪੁਰੀ ਦੇ ਵਿੱਚ ਰਗੜਾ ਲਾਉਣ ਲੱਗੇ ਆ। ਪਾਣੀ ਪੂਣੀ ਤਰੌਂਕ ਤੇ ਆ, ਕਰਦੇ ਕੰਮ ਸ਼ੁਰੂ।
ਨਹੀਂ ਵੱਜਦਾ ਤੇਰਾ।
ਤੇ ਮੇਰੇ ਵੀਰ, ਅੱਜ ਦੇ ਬਲੌਗ ਦੇ ਵਿੱਚ ਰਗੜੇ ਦਾ ਵੀ ਨਾਲ ਪਾਵਾਂਗੇ, ਕਿੱਦਾਂ ਲੱਗਦਾ, ਕੀ ਕੀ ਹਿਸਾਬ
ਹਾਂਜੀ, ਆ ਸੁੱਕ ਗਏ, ਉਹਦੇ ਮਰੂੰਡਾ ਬਣ ਗਏ, ਕੱਲ ਹੀ ਬਣਦੇ ਜਾਂਦੇ। ਆ ਬਣ ਗਏ ਮਰੂੰਡਾ ਬਣ ਗਏ, ਉਹਦੇ ਕੱਲ ਹੀ ਸੁੱਕ ਗਏ ਸੀ। ਸੁੱਕ ਗਏ, ਕੱਲ ਹੀ ਸੁੱਕ ਗਏ ਸੀ। ਨਹੀਂ ਨਹੀਂ, ਇਕੱਠੇ ਨਹੀਂ ਕੀਤੇ, ਚੁੱਕਣੇ ਸ਼ਾਮਾਂ ਨੂੰ।
ਆ। ਨਹੀਂ, ਅੱਜ ਜੀ ਰਗੜਾ ਥੋੜਾ ਜਿਹਾ ਵੱਧ ਗਿਆ ਸੀ ਤੇ ਬੰਦੇ ਇੱਕ ਨੇ ਸਾਡੇ ਨੇ ਵਿੱਚ ਕਰਤੀ ਸਾਡੇ ਨਾਲ ਗਦਾਰੀ। ਇਹ ਆ ਜਿਹੜਾ ਬੰਦਾ ਨਾ, ਇਹ ਬੰਦੇ ਨੇ ਕੀਤੀ ਗਦਾਰੀ। ਇੱਕ ਬੰਦੇ ਲਈ ਰਗੜਾ ਰੱਖਿਆ ਸੀ, ਇਹ ਚੋਰੀ ਪੀ ਗਿਆ ਰਗੜਾ। ਚਲੋ ਕੋਈ ਗੱਲ ਨਹੀਂ, ਪਰ ਹੈਗੀ ਤੇ ਜੁੱਤੀਆਂ ਦੀ ਕਸਰ ਹੀ ਆ ਨਾ।
ਜਾਣਦੇ ਬਾਬਾ ਯਾਰ, ਸਰੀਰ ਦਾ ਨਾਮ ਬਦਨਾਮ ਕਰਦਾ
ਇਹ ਯਾਰ ਗੱਲ ਗਲਤ ਆ ਮਾਣਿਆ।
ਗਲਤ ਗਲਤ ਕਾਦੀ ਛਿੱਤਰ ਮਾਰੇ ਸਿਰ ਚ ਰੱਖ ਕੇ ਵੀ।
ਮੇਰੀ।
ਹਾਂ, ਡੰਡ ਲਾ ਕੇ ਰੱਖਤੀ ਤੂੰ ਬੰਦਾ।
ਮਾਣਾ ਤੂੰ ਵੇਖਿਆ ਯਾਰ ਪੀਣੇ ਨੂੰ?
ਨਾ ਇਹਦੀ ਸਹੁੰ, ਨਾ ਇਹਦੀ ਆਪਾਂ ਸਹੁੰ ਧਿਆਨ ਹੀ ਲੈ ਸਕਦੇ ਆ।
ਮੰਨ ਲਾ ਜੇ ਆਪਾਂ ਨੂੰ ਕੋਈ ਬੰਦਾ ਇਹਦੀ ਸਹੁੰ ਤੇ ਵਾਸਤੇ ਪਈ ਹੁੰਦੀ ਤੇ ਸਹੁੰ ਦੀ ਕੀ ਆਪਾਂ ਆਪਾਂ ਜੱਗ 'ਚ ਪਾ ਕੇ ਰੱਖ ਦਈਏ ਤੇ ਝੂਠੇ ਪੈ ਗਏ ਨਾ ਫਿਰ।
ਯਾਰ ਵੇਖ ਲੈ। ਉਹ ਨਹੀਂ, ਮੇਰੀ ਗੱਲ ਸੁਣ, ਸਹੁੰ ਵੜਤੇ ਨਹੀਂ ਪਈ ਹੁੰਦੀ।
ਪੈ ਗਿਆ ਝੂਠਾ ਕੰਮ ਤੇ।
ਆ ਝੂਠੇ ਆਪਾਂ ਪੈਣਾ ਜੇ ਆਪਾਂ ਕਿਸੇ ਨੂੰ ਸੱਦਿਆ।
ਉਹ ਆਂਦਾ ਮਾਣੇ ਨੇ ਤੇ ਸੁਨੀਲ ਨੇ ਪੀਤਾ। ਤੁਸੀਂ ਸਾਲੇ ਗੁੰਗੇ ਹੋ, ਤੁਹਾਡਾ ਹੀ ਕੋਈ ਪਤਾ ਨਹੀਂ।
ਨਹੀਂ ਯਾਰ, ਪੀਤਾ ਇਹਨਾਂ ਨੇ, ਨਾਮ ਇਧਰ ਆ ਤਾਂ ਨਾਂ ਲੱਗ ਜੂਗਾ ਤੇ ਨਾਮ ਮੇਰਾ ਲੱਗ ਗਿਆ।
ਓਏ ਉਹ ਪੈਪ ਜੇ ਵੀ ਅੰਦਰ ਆ ਦੇ ਪਲਾਸਟਿਕ ਦੇ। ਸੁਨੀਲ ਨੇ ਪੀ,
ਇਹਨਾਂ ਕਿਉਂਕਿ ਬਾਬਾ ਦੋ- ਸੰਘਣਾ ਲੱਗਣਾ ਰਗੜਾ।
ਸੁਨੀਲ ਵੀ ਪੀ ਸਕਦਾ ਜਦੋਂ ਅੰਦਰ ਜੱਗ ਰੱਖਣਾ ਆ।
ਮਾਣਾ ਮਾਣਾ ਮੁੰਡਾ ਸਾਡਾ ਸੰਧਿਆ ਵੇਲਾ।
ਮੈਂ।
ਮੈਂ ਤਾਂ ਉਦੋਂ ਪੀਤਾ ਤੇਰੇ।
ਨਾ ਵੇਖੋ ਤੁਸੀਂ, ਮਾਸਾ ਵੀ ਲੀਹ ਨਹੀਂ ਪੈਂਦੀ, ਕਿੱਡਾ ਵਧੀਆ ਨਜ਼ਾਰਾ ਵੱਜਾ, ਅਰਮਾਨ ਨਾਲ ਪਾਈ ਜਾਈਦੀ ਖਾਦ। ਇਹ ਵੀਡੀਓ ਤਾਂ ਹੀ ਬਣਾ ਕੇ ਦਿਖਾਈ ਤੁਹਾਨੂੰ ਵੀ ਕਈ ਆਖ ਦਿੰਦੇ ਯਾਰ ਝੋਨਾ ਇੰਨਾ ਭੱਜ ਜਾਂਦਾ। ਵੇਖੋ ਕਦੇ ਤੁਹਾਨੂੰ ਪਤਾ ਲੱਗਦਾ, ਬਸ ਮੋੜ ਤੇ ਲੱਗਣਾ ਨਾ, ਜਦੋਂ ਪਾਣੀ ਜਿਹਾ ਫਿਰ ਗਿਆ ਫੇਰ ਬਸ। ਥੋੜਾ ਵੇਖੋ ਮੋੜ ਤੇ ਮਾੜਾ ਜਿਹਾ ਹੀ ਵੇਖੋ ਤੇ ਮਾਸਾ ਪਤਾ ਨਹੀਂ ਲੱਗਦਾ ਵੀ ਕਿੱਥੋਂ ਟਰੈਕਟਰ ਲੰਘਣ ਡਿਆ, ਕਿੱਥੋਂ ਨਹੀਂ। ਬਹੁਤ ਵਧੀਆ ਚੀਜ਼ ਆ। ਅੱਜ ਅਸੀਂ ਚਾਰਾਂ ਜਣਿਆਂ ਨੇ ਹਿਸਾਬ ਲਾ ਲਓ ਸਾਰੀ ਸ਼ਾਮਾਂ ਤੱਕ ਹੁਣ ਤੱਕ ਅਸੀਂ ਖਾਦ ਪਾਤੀ ਆ ਇੱਕ ਸੌ ਚਾਲੀ ਕਿੱਲਿਆਂ ਨੂੰ ਇੱਕੇ ਦਿਹਾੜੀ ਦੇ ਵਿੱਚ, ਅਤੇ ਅਜੇ ਅਸੀਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੈਸਟ ਵੀ ਮਾਰੀ ਆ। ਅਤੇ ਕਿੱਡੀ ਮੌਜ ਆ ਕਿ ਜਾਂ ਸਾਰੀ ਦਿਹਾੜੀ ਨਹੀਂ ਆਪਾਂ ਪੰਦਰਾਂ ਬੰਦੇ ਇੰਨੀ ਖਾਦ ਪਾ ਸਕਦੇ ਜਿੰਨੀ ਅੱਜ ਗਰਮੀ। ਤਾਂ ਕਰਕੇ ਵੱਧ ਤੋਂ ਵੱਧ ਮੇਰੇ ਵੀਰ ਇਹਨਾਂ ਚੀਜ਼ਾਂ ਨੂੰ ਲੈ ਲਓ, ਆਪਾਂ ਜ਼ਿਮੀਂਦਾਰੇ ਦੇ ਵਿੱਚ ਥੋੜ੍ਹੇ ਸੌਖੇ ਰਵਾਂਗੇ। ਉਹਨਾਂ ਦੇ ਟਾਈਮ ਦੀ ਬੜੀ ਬਚਤ ਆ। ਜਿਹੜਾ ਕੰਮ ਪੰਜਾਂ ਦਿਨਾਂ 'ਚ ਹੋਣਾ ਸੀ ਉਹ ਇੱਕੇ ਦਿਨ 'ਚ ਹੋ ਗਿਆ, ਅਤੇ ਚਾਰ ਦਿਨ ਬਚ ਗਏ ਆਪਣੇ ਕੋਲ ਝੋਨੇ ਦੀਆਂ ਗੁੱਠਾਂ ਗੱਠਾਂ ਕਰਨ ਨੂੰ ਜਾਂ ਮਾੜਾ ਮੋਟਾ ਕੰਮ ਕਰਨ ਨੂੰ ਸਾਰਾ ਕੁਛ। ਇਸ ਕਰਕੇ ਮਸ਼ੀਨਰੀ ਦੇ ਨਾਲ ਇਹਨਾਂ ਆਪਣੀ ਟਾਈਮ ਦੀ ਬਹੁਤ ਜ਼ਿਆਦਾ ਬਚਤ ਹੋ ਜਾਂਦੀ ਆ। ਇਹਦੇ ਨਾਲ ਆਪਾਂ ਹੋਰ ਕੰਮ ਵੀ ਵਿੱਚ ਕਰ ਸਕਦੇ ਹਾਂ। ਵੱਟਾਂ ਦੀ ਸਫਾਈ ਹੋ ਗਈ, ਗੁੱਠਾਂ ਗੱਠਾਂ ਜਿਹੜੀਆਂ ਮਰੀਆਂ ਹੁੰਦੀਆਂ ਵਾ, ਸਪਰੇਅ ਸਪਰੂ ਕਰਨ ਵਾਲੀ। ਜਾ ਕੇ ਜਾਂ ਪੰਜ ਦਿਨ ਖਾਦ ਹੀ ਪਾਉਂਦੇ ਰਹਿਣਾ ਹੈ, ਖਾਦ ਹੀ ਪਾਉਂਦੇ ਰਹਿਣਾ ਹੈ, ਉਨੇ ਚਿਰ ਨੂੰ ਗੰਦ ਉੱਤੇ ਚੜ੍ਹ ਜਾਂਦਾ, ਮੁੜ ਕੇ ਫਿਰ ਦੋਹਰੀ ਪਾਉਣ ਵਾਲੀ ਹੋ ਜਾਂਦੀ। ਇਸ ਕਰਕੇ ਵੱਧ ਤੋਂ ਵੱਧ ਮਸ਼ੀਨਰੀ ਨਾਲ ਆਪਣੇ ਜ਼ਿਮੀਂਦਾਰ ਵਾਲੇ ਕੰਮ ਨੂੰ ਥੋੜ੍ਹਾ ਸੌਖਾ ਕਰੋ, ਨਾਲੇ ਬੰਦੇ ਥੋੜ੍ਹੇ, ਇਹਦੇ ਚੀਕ ਚਿਹਾੜਾ ਜਿਹਾ ਪਈ ਜਾਣਾ। ਲਓ ਜੀ, ਹੋ ਗਿਆ ਆਪਣਾ ਵੀਰੋ ਅੱਜ ਦੇ ਬਲੌਗ ਦੀ ਫੇਰ ਸਮਾਪਤੀ। ਹੁਣ ਆਪਾਂ ਸਵੇਰੇ ਫੇਰ ਡੇਲੀ ਰੂਟੀਨ ਦੇ ਵਿੱਚ ਖਾਦ ਹੀ ਪਾਉਣੀ ਆ। ਸਵੇਰੇ ਫੇਰ ਖਾਦ ਪਾਵਾਂਗੇ। ਤਿੰਨ ਦਿਨ ਚਾਰ ਦਿਨ ਲਗਾਤਾਰ ਖਾਦ ਪੈਣੀ। ਹੁਣ ਨਹਾ ਧੋ ਕੇ, ਗੱਫਾ ਪਾਣੀ ਛਕ ਕੇ ਸੌਂਦੇ ਆ, ਸਵੇਰੇ ਮਿਲਾਂਗੇ।